ਤੇ ਜੀ ਕੱਲ੍ਹ ਮੇਰਾ ਚਾਚਾ ਇੱਥੇ ਬੱਸ ਸਟੈਂਡ ਆਇਆ ਜੀ ਰਿਸ਼ਤੇਦਾਰਾਂ ਨੂੰ ਛੱਡਣ ਵਾਸਤੇ, ਤੇ ਜੀ ਮਤਲਬ ਜਦੋਂ ਇਹ ਬੱਸ ਚੜ੍ਹਾਉਣ ਵਾਸਤੇ ਆਏ ਜੀ ਉਹਨਾਂ ਨੂੰ, ਤੇ ਜੀ ਉਹ ਮੋਟਰਸਾਈਕਲ ਜਿੱਥੇ ਖੜ੍ਹਾਇਆ ਸੀਗਾ ਉੱਥੋਂ ਚੋਰੀ ਹੋ ਗਿਆ ਜੀ ਪੰਜ ਮਿੰਟਾਂ ਦੇ ਵਿੱਚ ਹੀ। ਔਰ ਜੀ ਉਸ ਤੋਂ ਬਾਅਦ ਹੀ ਅਸੀਂ ਮਤਲਬ ਕੰਪਲੇਨ ਕੀਤੀ ਹੈ ਜੀ, ਚੌਂਕੀ 'ਚ ਵੀ ਕੰਪਲੇਨ ਕੀਤੀ ਹੈ। ਔਰ ਉਸ ਤੋਂ ਬਾਅਦ ਮਤਲਬ ਵੀ ਜਦੋਂ ਇਹਨਾਂ ਨੇ ਪੁੱਛ ਪੜਤਾਲ ਕੀਤੀ ਔਰ ਅੱਗੇ ਪਿੱਛੇ ਦੇਖਿਆ ਮੋਟਰਸਾਈਕਲ ਜੀ, ਔਰ ਅਸੀਂ ਕੈਮਰੇ ਵੀ ਚੈੱਕ ਕਰਵਾਏ, ਉਹ ਕਹਿ ਰਹੇ ਵੀ ਕੈਮਰੇ ਬੰਦ ਪਏ ਨੇ ਜੀ। ਵੀ ਕੱਲ੍ਹ ਨੂੰ ਮਤਲਬ ਇੱਥੇ ਪੱਚੀ ਛੱਬੀ ਕੈਮਰੇ ਲੱਗੇ ਜੀ ਬੱਸ ਸਟੈਂਡ ਦੇ ਵਿੱਚ, ਵੀ ਬਾਈ ਚਾਂਸ ਕੱਲ੍ਹ ਨੂੰ ਕੋਈ ਹੋਰ ਘਟਨਾ ਹੋ ਜਾਈ ਜਾਂ ਹੋਰ ਕੋਈ ਵਾਰਦਾਤ ਹੋ ਜਾਈ, ਇੰਨੇ ਹੀ ਸ਼ਰਾਰਤੀ ਅਨਸਰ ਤੁਰੀ ਫਿਰਦੇ ਜੀ, ਵੀ ਕੱਲ੍ਹ ਨੂੰ ਕਿਸੇ ਕੁੜੀ ਕੜੀ ਨਾਲ ਛੇੜਖਾਨੀ ਹੋ ਜਾਂਦੀ ਜੀ ਜਾਂ ਕੋਈ ਬੱਸ ਸਟੈਂਡ ਨੂੰ ਕੋਈ ਮਤਲਬ ਕੋਈ ਨੁਕਸਾਨ ਪਹੁੰਚਦਾ ਜੀ, ਵੀ ਕੌਣ ਜ਼ਿੰਮੇਵਾਰ ਹੈ ਜੀ। ਵੀ ਇਕੱਲੀ ਮਤਲਬ ਵੀ ਤਰੱਕੀ ਇਕੱਲੀ ਕੈਮਰੇ ਲਾਉਣ ਨਾਲ ਨਹੀਂ ਆਉਣੀ, ਵੀ ਚਲਾਉਣੇ ਵੀ ਪੈਣਗੇ ਜੀ ਇਹ, ਵੀ ਫਿਰ ਕੋਈ ਆਪਣੇ ਸਮਾਜ ਦਾ ਕੋਈ ਉਹ ਹੋ ਸਕਦਾ ਜੀ।
ਇਹ ਆਪਣੇ ਚਾਚਾ ਸਾਹਿਬ ਜੀ ਨੇ ਤੇ ਇਹਨਾਂ ਦਾ ਮੋਟਰਸਾਈਕਲ ਕੱਲ੍ਹ ਬੱਸ ਸਟੈਂਡ ਕੋਲੋਂ ਬਾਹਰੋਂ ਚੋਰੀ ਹੋ ਗਏ, ਆਪਣੇ ਰਿਸ਼ਤੇਦਾਰ ਨੂੰ ਛੱਡਣਾ ਛੱਡਣ ਆਏ ਸੀਗੇ, ਠੀਕ ਹੈ ਜੀ। ਤੇ ਅਸੀਂ ਮ- ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਹੈਗੇ ਵੀ ਸਾਨੂੰ ਮੋਟਰਸਾਈਕਲ ਸਾਡਾ ਛੇਤੀ ਤੋਂ ਛੇਤੀ ਵਾਪਸ ਮਿਲ ਸਕੇ। ਤੇ ਅਸੀਂ ਆਪ ਅਸੀਂ ਬੱਸ ਸਟੈਂਡ ਦੇ ਵਿੱਚ ਪ- ਪੁਲਿਸ ਮੁਲਾਜ਼ਮਾਂ ਕੋਲੋਂ ਮੰਗ ਕੀਤੀ ਜੀ ਕੈਮਰੇ ਚੈੱਕ ਕਰਨ ਵਾਸਤੇ ਜੀ, ਤੇ ਉਹ ਕਹਿੰਦੇ ਸਾਡੇ ਅ, ਕੈਮਰੇ ਫਿਲਹਾਲ ਖਰਾ- ਖਰਾਬ ਨੇ ਜੀ। ਤੇ ਉਹ ਕਹਿੰਦੇ ਸਾਡੇ ਕੈਮਰੇ ਫਿਲਹਾਲ ਚਾਰ ਹੁਣ ਚੱਲ ਰਹੇ ਨੇ, ਵੀ ਕੈਮਰੇ ਵੱਧ ਤੋਂ ਵੱਧ ਤੀਹ ਆਪਣੇ ਪੱਚੀ ਤੋਂ ਅਠਾਈ ਕੈਮਰੇ ਨੇ। ਅਸੀਂ ਉਹ ਖੁਦ ਚੈੱਕ ਕਰਕੇ ਆਏ, ਉਹਨਾਂ ਖੁਦ ਤਾਰਾਂ ਪੱਟੀਆਂ ਹੋਈਆਂ ਨੇ, ਮੂਹਰੇ ਪੱਤੇ ਆਏ ਹੋਏ ਨੇ, ਠੀਕ ਹੈ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੇ ਕੱਲ੍ਹ ਨੂੰ ਕੋਈ ਅ, ਬੱਸ ਸਟੈਂਡ ਦੇ ਵਿੱਚ ਕੋਈ ਵਾਰਦਾਤ ਹੋ ਗਈ, ਇਹਦਾ ਕੌਣ ਜ਼ਿੰਮੇਵਾਰ ਹੈ ਜੀ?
ਅੱਜ ਸਾਡੇ ਬਰਨਾਲੇ ਬੱਸ ਸਟੈਂਡ ਦੇ ਵਿੱਚ ਸਾਡੇ ਰਿਸ਼ਤੇਦਾਰ ਹੀ ਨੇ, ਇਹ ਕੱਲ੍ਹ ਕਰੀਬ ਇੱਕ ਕੁ ਵਜੇ ਬਰਨਾਲੇ ਬੱਸ ਸਟੈਂਡ ਵਿੱਚ ਸਵਾਰੀਆਂ ਲੈ ਕੇ ਆਏ ਹੋਏ ਸੀਗੇ, ਇਹਨਾਂ ਨੂੰ ਛੱਡਣ ਆਏ ਸੀ ਤੇ ਬ- ਬਰਨਾਲੇ ਦੇ ਬੱਸ ਸਟੈਂਡ ਦੇ ਬੈਕ ਸਾਈਡ ਮੋਟਰਸਾਈਕਲ ਲੱਗਿਆ ਹੋਇਆ ਸੀਗਾ ਇਹਨਾਂ ਦਾ, ਤੇ ਮੋਟਰਸਾਈਕਲ ਇੱਕ ਇੱਕ ਵਜੇ ਦੇ ਕਰੀਬ ਚੱਕਿਆ ਗਿਆ ਇਹਨਾਂ ਦਾ। ਇਹਨਾਂ ਨੇ ਕਾਫੀ ਭਾ- ਭਾਲ ਕੀਤੀ ਮੋਟਰਸਾਈਕਲ ਦੀ ਤੇ ਮੋਟਰਸਾਈਕਲ ਇਹਨਾਂ ਨੂੰ ਨਹੀਂ ਮਿਲਿਆ। ਇਹਨਾਂ ਨੇ ਜਦੋਂ ਇਨ ਚੌਂਕੀ ਇੰਚਾਰਜ ਦੇ ਕੰਪਲੇਂਟ ਕੀਤੀ ਜਾ ਕੇ, ਤਾਂ ਉਹਨਾਂ ਨੇ ਕਿਹਾ ਵੀ ਕੈਮ ਇਹਨਾਂ ਨੇ ਕਿਹਾ ਵੀ ਕੈਮਰੇ ਸਾਨੂੰ ਦਿਖਾਏ ਜਾਣ, ਤਾਂ ਇਹਨਾਂ ਨੂੰ ਕੋਈ ਕੈਮਰਾ ਮਤਲਬ ਦਿਖਾਇਆ ਨਹੀਂ ਗਿਆ, ਠੀਕ ਹੈ ਨਾ, ਕੋਈ ਕੈਮਰਾ ਨਹੀਂ ਦਿਖਾਇਆ ਗਿਆ। ਅਤੇ ਬੱਸ ਸਟੈਂਡ ਦੇ ਵਿੱਚ ਘੱਟੋ ਘੱਟ ਪੈਂਤੀ ਤੋਂ ਚਾਲੀ, ਤੀਹ ਤੋਂ ਚਾਲੀ ਕੈਮਰੇ ਲੱਗੇ ਹੋਏ ਆ ਜੀ, ਠੀਕ ਹੈ ਨਾ, ਅਤੇ ਉਹਨਾਂ ਵਿੱਚੋਂ ਸਿਰਫ ਚਾਰ ਕੈਮਰੇ ਚੱਲ ਰਹੇ ਆ, ਉਹਨਾਂ ਦੀ ਵੀ ਪੂਰੀ ਫੁਟੇਜ ਨਹੀਂ ਆ ਰਹੀ, ਠੀਕ ਹੈ ਨਾ ਜੀ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਕੱਲ੍ਹ ਨੂੰ ਕੋਈ ਬੱਸ ਸਟੈਂਡ 'ਚ ਕੋਈ ਵਾਰਦਾਤ ਹੁੰਦੀ ਹੈ ਵੀ ਇੰਨੇ ਕੈਮਰੇ ਲੱਗੇ ਹੋਏ ਆ, ਠੀਕ ਹੈ, ਬੱਸਾਂ ਘੱਟੋ ਘੱਟ ਦੋ ਢਾਈ ਸੌ ਬੱਸ ਖੜ੍ਹਦੀ ਆ, ਜੇ ਕੋਈ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਬੱਸ ਸਟੈਂਡ 'ਚ, ਕੋਈ ਇਹ ਇੰਨੇ ਸ਼ਰਾਰਤੀ ਅਨਸਰ ਫਿਰ ਰਹੇ ਆ, ਕੁਛ ਵੀ ਵਾਰਦਾਤ ਹੁੰਦੀ ਹੈ, ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ। ਅਸ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਕੈਮਰੇ ਬੰਦ ਪਏ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ।
ਦੇਖੋ, ਜੋ ਕੈਮਰੇ ਬੰਦ ਪੈਣ ਦਾ ਸਾਨੂੰ ਹੁਣੇ ਸਾਨੂੰ ਵੀ ਪਤਾ ਲੱਗਿਆ, ਕਿਸੇ ਦਾ ਉੱਥੋਂ ਬੱਸ ਸਟੈਂਡ ਦੇ ਵਿੱਚੋਂ ਫੋਨ ਆਇਆ, ਉਹਨਾਂ ਨੂੰ ਅਸੀਂ ਦੇਖਿਆ ਗਿਆ, ਉਹਨਾਂ ਨੂੰ ਬਹੁਤ ਜਲਦੀ ਅਸੀਂ ਠੀਕ ਕਰਵਾਉਣ ਜਾ ਰਹੇ ਹਾਂ, ਕਿਉਂਕਿ ਕੁਛ ਤੁਹਾਨੂੰ ਪਤਾ ਵੀ ਮੌਸਮ ਖਰਾਬ ਹੋਣ ਕਰਕੇ ਕੈਮਰਿਆਂ ਦੇ ਵਿੱਚ ਦਿੱਕਤ ਆ ਜਾਂਦੀ ਆ। ਅਸੀਂ ਉਹਨਾਂ ਨੂੰ ਬਹੁਤ ਜਲਦੀ ਅੱਜ ਤੇ ਕੱਲ੍ਹ ਦੇ ਵਿੱਚ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਚੱਲਦੇ ਕਰ ਦਾਂਗੇ। ਦੇਖੋ, ਜੋ ਮੋਟਰਸਾਈਕਲ, ਦੇਖੋ ਅੰਦਰ ਜੋ ਮੋਟਰਸਾਈਕਲ ਆ, ਅੰਦਰ ਅਸੀਂ ਮੋਟਰਸਾਈਕਲ ਸਾਡੇ ਉੱਥੇ ਬੱਸ ਸਟੈਂਡ 'ਤੇ ਜਾਣਾ ਅਲਾਊਡ ਨਹੀਂ, ਪਰ ਫਿਰ ਵੀ ਲੋਕ ਲੈ ਜਾਂਦੇ ਨੇ। ਸਾਡੇ ਜਿਹੜੇ ਕੈਮਰੇ ਅੰਦਰ ਲੱਗੇ ਹੋਏ ਨੇ, ਪਰ ਡੀ ਵੀ ਆਰ ਆ ਜਿਹੜਾ ਉਹ ਅਸੀਂ ਪੁਲਿਸ ਪ੍ਰਸ਼ਾਸਨ ਕੋਲੇ ਦਿੱਤਾ ਪਿਆ, ਕਿਉਂਕਿ ਜੇ ਉਹਨਾਂ ਨੇ ਕਿਸੇ ਨੇ ਵੀ ਦੇਖਣਾ ਹੁੰਦਾ ਗਾ ਵੀ ਉੱਥੇ ਜਾ ਕੇ ਦੇਖ ਸਕਦਾ, ਕਿਉਂਕਿ ਸਾਰਾ ਡੀ ਵੀ ਆਰ ਹੁੰਦਾ। ਜਦੋਂ ਵੀ ਸਾਡੇ ਕੋਈ ਵੀ ਅੱਗੇ ਬੱਸ ਸਟੈਂਡ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਮਸਲਾ ਹੁੰਦਾ, ਉਹ ਟਰੱਸਟ ਦੇ ਵਿੱਚ ਆਉਣ ਕਰਕੇ ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਠੀਕ ਕਰਵਾਉਂਦੇ ਹਾਂ, ਜੋ ਵੀ ਹੋਵੇ। ਸੋ ਇਸ ਕਰਕੇ ਹੁਣ ਸਾਨੂੰ ਕਮਰਾ ਦਾ ਮਿਲਿਆ, ਇਹ ਬਹੁਤ ਜਲਦੀ ਅਸੀਂ ਕੈਮਰੇ ਠੀਕ ਕਰਵਾ ਦਾਂਗੇ।
E Improvement Trust Barnala bus stand trust ਦੇ ਅਧੀਨ ਹੈਗਾ। ਜਿਹੜੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦਾ ਕੰਟਰੋਲ ਸਾਰਾ ਪੁਲਿਸ, ਉੱਥੇ ਪੁਲਿਸ ਚੌਂਕੀ ਬਣੀ ਵੀ ਆ, ਉਹਨਾਂ ਨੂੰ ਦਿੱਤਾ ਹੋਇਆ ਹੈਗਾ। ਅੱਜ ਹੀ ਧਿਆਨ ਚ ਆਇਆ ਵੀ ਕੁਝ ਕੈਮਰੇ ਵਿੱਚੋਂ ਖਰਾਬ ਨੇ, ਉਹ ਜਲਦੀ ਮੈਂ ਖੁਦ ਰਾਉਂਡ ਮਾਰ ਕੇ ਜਿਹੜੇ ਵੀ ਕੈਮਰੇ ਹੋਏ ਇੱਕ ਦੋ ਦਿਨਾਂ 'ਚ ਠੀਕ ਕਰਵਾ ਦਿੱਤੇ ਜਾਣਗੇ। ਨਹੀਂ, ਤਾਰਾਂ ਜ਼ਿਆਦਾਤਰ ਦੀਆਂ ਨਹੀਂ ਟੁੱਟੀਆਂ ਹੋਈਆਂ। ਜਿਹੜੇ ਪੁਰਾਣੇ ਕੈਮਰੇ ਸੀ ਸਾਡੇ ਲੱਗੇ ਹੋਏ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਅਸੀਂ ਨਵੇਂ ਕੈਮਰੇ ਕੁਛ ਲਾਤੇ ਸੀ ਵੱਧ ਹਾਈ ਪਾਵਰ ਵਾਲੇ। ਜਿਹੜੇ ਪੁਰਾਣੇ ਕੈਮਰੇ ਸੀ, ਉਹਨਾਂ ਦੀਆਂ ਤਾਰਾਂ ਕੱਟੀਆਂ ਹੋਈਆਂ ਨੇ ਉਹ, ਨਾ ਕਿ ਨਵੇਂ ਕੈਮਰਿਆਂ ਦੇ ਟੁੱਟੀਆਂ ਹੋਈਆਂ। ਫਿਰ ਵੀ ਜੇ ਕੋਈ ਕਿਸੇ ਦੀ ਤਾਰ ਨਵੇਂ ਕੈਮਰੇ ਦੀ ਵੀ ਟੁੱਟ ਗਈ ਹੋਈ ਤਾਂ ਉਹ ਵੀ ਠੀਕ ਕਰਵਾ ਦਿੱਤੀ ਜਾਊਗੀ। ਨਹੀਂ, ਕੈਮਰੇ ਅੱਜ ਹੀ ਧਿਆਨ ਚ ਆਏ ਨੇ ਸਾਡੇ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਸਾਡੇ ਕੋਈ ਧਿਆਨ ਚ ਨਹੀਂ ਲਿਆ ਕੇ ਦਿੱਤਾ ਵੀ ਕੈਮਰੇ ਕੋਈ ਖਰਾਬ ਪਏ ਨੇ। ਉਹਨਾਂ ਦੇ ਕੰਟਰੋਲ 'ਚ ਸਾਰਾ ਸਿਸਟਮ, ਜਦੋਂ ਵੀ ਉਹ ਧਿਆਨ ਚ ਲਿਆਉਂਦੇ ਨੇ, ਅਸੀਂ ਠੀਕ ਕਰਵਾ ਦਿੰਦੇ ਹਾਂ। ਉਹਨਾਂ ਕੀ ਕਹਿੰਦੇ ਨੇ ਉਸ ਬਾਰੇ ਤਾਂ ਨਹੀਂ ਮੈਂ ਕੁਝ ਵੀ ਕਹਿ ਸਕਦਾ, ਪਰੰਤੂ ਉੱਥੇ ਕੰਟਰੋਲ ਸਾਰਾ ਪੁਲਿਸ ਚੌਂਕੀ ਸਪੈਸ਼ਲ ਬਣਾਈ ਗਈ ਹੈ ਬੱਸ ਸਟੈਂਡ ਵਾਸਤੇ।